ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਾਂਗੇ ਨਵੀਂ ਪੰਚਾਇਤ ਨੂੰ ਲੈ ਕੇ, ਤਾਂ ਦੇਖਾਂਗੇ ਕਿ ਨਵੀਂ ਪੰਚਾਇਤ ਦੇ ਵੱਲੋਂ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਕਰ ਦਿੱਤਾ। ਤਾਜ਼ੀਆਂ ਤਸਵੀਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤਾਜ਼ੀਆਂ ਤਸਵੀਰਾਂ ਨਕੋਦਰ ਦੇ ਉਮਰਪੁਰ ਤੋਂ ਸਾਹਮਣੇ ਆਈਆਂ। ਉਮਰਪੁਰ ਪਿੰਡ ਦੇ ਵਿੱਚ ਨਵੀਂ ਬਣੀ ਪੰਚਾਇਤ ਦੇ ਵੱਲੋਂ ਕੰਮ ਸ਼ੁਰੂ ਕਰਦੇ ਹੋਏ ਜਿਹੜੇ ਕਿ ਵੱਡੇ ਮਤੇ ਪਿੰਡ ਦੇ ਵਿੱਚ ਪਾਸ ਕਰ ਦਿੱਤੇ ਗਏ ਨੇ। ਜੀ ਹਾਂ, ਜਿਸ ਦੇ ਵਿੱਚ ਸਭ ਤੋਂ ਵੱਡੇ ਮਤੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਕਿ ਪਿੰਡ ਦੇ ਵਿੱਚ ਕੋਈ ਵੀ ਜਿਹੜਾ ਨਸ਼ਾ ਤਸਕਰ ਹੋਵੇਗਾ ਜਾਂ ਫਿਰ ਨਸ਼ੇ ਵੇਚਣ ਵਾਲੇ ਦੀ ਮਦਦ ਕਰਦਾ ਹੋਵੇਗਾ ਜਾਂ ਫਿਰ ਕੋਈ ਤਸਕਰ ਜਿਹੜਾ ਖੁਦ ਨਸ਼ਾ ਸਪਲਾਈ ਕਰਦਾ ਹੋਵੇਗਾ, ਲੁੱਟਾਂ ਖੋਹਾਂ ਕਰਦਾ ਹੋਵੇਗਾ ਤੇ ਹੋਰ ਅਜਿਹੇ ਕੰਮਾਂ ਦੇ ਵਿੱਚ ਹੋਵੇਗਾ, ਉਸ ਦੀ ਕੋਈ ਵੀ ਗਵਾਹੀ ਨਹੀਂ ਦੇਵੇਗਾ ਤੇ ਜੇਕਰ ਕੋਈ ਉਸ ਦੀ ਸਪੋਰਟ ਕਰਦਾ ਜਾਂ ਫਿਰ ਉਸ ਦੀ ਜ਼ਮਾਨਤ ਕਰਵਾਉਂਦਾ ਆ ਤਾਂ ਫਿਰ ਉਸ ਦਾ ਵੀ ਜਿਹੜਾ ਕਿ ਬਾਈਕਾਟ ਕੀਤਾ ਜਾਵੇਗਾ। ਜੀ ਹਾਂ, ਨਵੀਂ ਪੰਚਾਇਤ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ, ਮਤਾ ਪਾਸ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਵੀ ਕਈ ਮਤੇ ਪਾਸ ਕੀਤੇ ਗਏ ਨੇ ਤੇ ਇੱਥੇ ਖਾਸ ਗੱਲ ਇਹ ਰਹੀ ਹੈ ਕਿ ਜਿਹੜੀ ਪੁਰਾਣੀ ਪੰਚਾਇਤ ਸੀ ਇਸ ਪਿੰਡ ਦੀ, ਉਸ ਨੂੰ ਵੀ ਜਿਹੜਾ ਕਿ ਬੁਲਾ ਕੇ ਸਨਮਾਨਿਤ ਕੀਤਾ ਗਿਆ। ਤਾਂ ਆਓ ਸਿੱਧੀਆਂ ਤਸਵੀਰਾਂ ਤੁਹਾਨੂੰ ਨਕੋਦਰ ਦੇ ਪਿੰਡ ਉਮਰਪੁਰ ਤੋਂ ਦਿਖਾਉਂਦੇ ਹਾਂ।
ਹਾਂਜੀ ਸਰਪੰਚ ਸਾਹਿਬ, ਜਿਹੜਾ ਅ, ਅੱਜ ਤੁਸੀਂ ਪੰਚਾਇਤ ਦਾ ਇਜਲਾਸ ਰੱਖਿਆ ਜੀ, ਉਹਦੇ ਬਾਰੇ ਸਾਨੂੰ ਜਾਣਕਾਰੀ ਦੇ ਦਿਓ ਜੀ, ਕੀ ਮੁੱਦੇ ਸੀ ਇਹਨਾਂ 'ਚ?
ਹਾਂਜੀ, ਸਤਿ ਸ਼੍ਰੀ ਵੀਰ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਸੰਕਾਟਾ ਟੀਵੀ ਦਾ, ਗੁਰਪ੍ਰੀਤ ਭਾਜੀ ਦਾ, ਤੁਸੀਂ ਇੱਥੇ ਪਹੁੰਚੇ ਅਵਤਾਰ ਭਾਜੀ ਦਾ। ਅੱਜ ਜਿਹੜਾ ਹੈਗਾ ਆਮ ਇਜਲਾਸ ਰੱਖਿਆ ਗਿਆ, ਇਹ ਸਹੀ ਮਾਇਨੇ 'ਚ ਹਰੇਕ ਪੰਚਾਇਤ ਨੂੰ ਹਰੇਕ ਪਿੰਡ 'ਚ ਕਰਨਾ ਚਾਹੀਦਾ, ਆਮ ਲੋਕਾਂ ਦੀ ਰਾਏ ਜਾਣਨ ਲਈ, ਆਮ ਲੋਕਾਂ ਤੋਂ ਪੁੱਛ ਕੇ ਜਿਹੜੇ ਕੰਮ ਆ ਵੀ ਤੈਅ ਕੀਤੇ ਜਾਣ।
ਜੀ।
ਪਹਿਲਾਂ ਕੁਝ ਹੋਰ ਤਰ੍ਹਾਂ ਹੁੰਦਾ ਰਿਹਾ, ਲੇਕਿਨ ਆਪਾਂ ਇਹਨੂੰ ਥੋੜ੍ਹਾ ਜਿਹਾ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਆ। ਅੱਜ ਜਿਹੜਾ ਹੈਗਾ ਵੀ ਅਸੀਂ ਪਿੰਡ ਦੇ ਵਿੱਚ ਜਿਹੜੇ ਸਾਡੇ ਕੰਮ ਰਹਿੰਦੇ ਅਧੂਰੇ ਆ, ਉਹ ਪੂਰੇ ਕਰਨ ਦੇ ਲਈ ਇੱਕ ਜਿਹੜਾ ਸੀਗਾ ਮੇਨ ਸਾਡਾ ਮਕਸਦ ਹੈਗਾ ਕਿ ਨਸ਼ਿਆਂ ਨੂੰ ਕਿੱਦਾਂ ਠੱਲ ਪਾਈ ਜਾ ਸਕਦੀ ਆ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਨ ਦੇ ਚਾਹੁੰਦੇ ਆ। ਉਹ ਉਪਰਾਲਾ ਕੀ ਹੈ ਕਿ ਜੇ ਸਾਡੇ ਪਿੰਡ ਦਾ ਕੋਈ ਵੀ ਬੰਦਾ ਨਸ਼ਿਆਂ ਦੇ ਵਿੱਚ ਫੜਿਆ ਜਾਂਦਾ ਜਾਂ ਲੁੱਟਾਂ ਖੋਹਾਂ ਦੇ ਵਿੱਚ ਫੜਿਆ ਜਾਂਦਾ, ਸਾਡੀ ਪੰਚਾਇਤ ਜਿਹੜੀ ਆ, ਅਸੀਂ ਇਹਨਾਂ ਤੋਂ ਰੱਖਿਆ ਹੀ ਨਹੀਂ, ਐਗਰੀ ਵੀ ਹੋਏ ਆ ਬਈ ਕੋਈ ਵੀ ਬੰਦਾ ਉਹਨਾਂ ਦੇ ਮਗਰ ਪਿੱਛੇ ਥਾਣੇ ਨਹੀਂ ਜਾਊਗਾ ਤੇ ਨਾ ਹੀ ਉਹਨਾਂ ਦੀ ਕੋਈ ਜ਼ਮਾਨਤ ਦਿੱਤੀ ਜਾਊਗੀ। ਸਗੋਂ ਉਹਨਾਂ ਨੂੰ ਪਹਿਲਾਂ ਹੀ ਪ੍ਰੇਰਨਾ ਕਰਦੇ ਹਾਂ ਕਿ ਇਹ ਜਿਹਾ ਧੰਦਾ ਹੈਗਾ ਉਹਨੂੰ ਬੰਦ ਕਰ ਲਓ, ਕੋਈ ਵਧੀਆ ਧੰਦਾ ਅਪਣਾ ਲਓ ਤੇ ਜਿਹਦੇ ਨਾਲ ਗਾਂਹ ਆਉਣ ਵਾਲਾ ਸਮਾਂ ਜਿਹੜਾ ਵਧੀਆ ਹੋਵੇ। ਇਹ ਇੱਕ ਤਾਂ ਜ਼ਰੂਰੀ ਸੀਗਾ। ਦੂਜਾ ਕੁਝ ਛੋਟੀ ਛੋਟੀਆਂ ਹੋਰ ਗੱਲਾਂ ਹੈਗੀਆਂ, ਸਾਡੇ ਪਿੰਡ ਦੇ ਸੀਵਰੇਜ ਦਾ ਮਸਲਾ ਆ, ਸਾਡੇ ਪਿੰਡ ਦੇ ਛੱਪੜ ਦਾ ਮਸਲਾ, ਸਾਡੇ ਹੋਰ ਮਸਲੇ ਹੈਗੇ ਆ, ਉਹਨੂੰ ਵਿਚਾਰਨ ਦੇ ਲਈ ਪਿੰਡ ਦੀ ਜਿਹੜੀ ਹੈਗੀ ਆ ਡਿਵੈਲਪਮੈਂਟ ਦੇ ਲਈ ਇਕੱਠੇ ਹੋਏ ਸੀ।
ਅਗਲਾ ਜਿਹੜਾ ਸੀਗਾ, ਸਾਡੇ ਸਰਪੰਚ ਸਾਹਿਬ ਪਹਿਲੇ ਜਿਹੜੇ ਹੈਗੇ ਆ, ਉਹਨਾਂ ਨੇ ਪਿੰਡ ਲਈ ਬਹੁਤ ਕੰਮ ਕੀਤਾ। ਜਿਹੜਾ ਗੁਰੂ ਘਰ ਆ, ਅੱਜ ਇੱਥੇ ਆਪਾਂ ਬੈਠੇ ਆ, ਇਹ ਸਾਰਾ ਉਹਨਾਂ ਦੀ ਜੋ ਜਿਹੜਾ ਹੈਗਾ ਅਗਵਾਈ ਦੇ ਵਿੱਚ ਹੋਇਆ। ਉਹਨਾਂ ਦਾ ਵੀ ਸਾਡਾ ਫਰਜ਼ ਬਣਦਾ ਹੈ ਕਿ ਪਹਿਲੀ ਪੰਚਾਇਤ ਦਾ ਧੰਨਵਾਦ ਕਰੀਏ। ਇਹ ਵੀ ਇੱਕ ਪਹਿਲੀ ਵਾਰੀ ਆ ਤੁਹਾਡੇ ਜਾਣਕਾਰੀ ਲਈ ਕਿ ਨਵੀਂ ਪੰਚਾਇਤ ਕਿਸੇ ਪਿੰਡ ਦੀ ਵੀ ਹੋਵੇ, ਉਹਨੇ ਪੁਰਾਣੀ ਪੰਚਾਇਤ ਦਾ ਧੰਨਵਾਦ ਕੀਤਾ ਹੋਵੇ। ਨਹੀਂ ਤਾਂ ਕੀ ਕਹਿੰਦੇ ਆ ਕਿ ਪ- ਸਰਪੰਚ ਮਾੜਾ, ਫਲਾਨਾ ਮਾੜਾ, ਲੇਕਿਨ ਅਸੀਂ ਉਦੋਂ ਉਲਟਿਆ। ਇਹਨਾਂ ਦਾ ਸਹਿਯੋਗ ਸਾਹੀਂ ਲੈਣ ਦੇ ਲਈ ਅੱਗੇ ਤੋਂ ਹੋਰ ਸਾਡੀ ਜਿਹੜੀ ਹੈਗਾ ਮਦਦ ਕਰਨਗੇ। ਇਹਨਾਂ ਕਹਿੰਦਾ ਧੰਨਵਾਦ।
ਜਿੰਨਾ ਚਿਰ ਅਸੀਂ ਪਿੰਡ ਦੀ ਸੇਵਾ ਕੀਤੀ ਆ, ਬਹੁਤ ਸੱਜੇ ਸਹੀ ਤਰੀਕੇ ਨਾਲ ਕੀਤੀ। ਜੇ ਕਿਸੇ ਨੂੰ ਠੇਸ ਪਹੁੰਚੀ ਹੋਵੇ ਤਾਂ ਅਸੀਂ ਉਸ 'ਤੇ ਮਾਫੀ ਆ, ਪਰ ਨਵੀਂ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਅੱਗੇ ਤੋਂ ਕੰਮ ਵਧੀਆ ਤਰੀਕੇ ਨਾਲ ਕੀਤੇ ਜਾਣ।
ਬਾਈ ਜੀ, ਕਿਵੇਂ ਲੱਗਿਆ ਵੀ ਅ, ਵੀ ਅੱਜ ਨਵੇਕਲਾ ਕੰਮ ਹੋਇਆ ਵੀ ਪ- ਪੁਰਾਣੀ ਪੰਚਾਇਤ ਨੂੰ, ਜਿਵੇਂ ਕਿ ਕਰਨੈਲ ਸਿੰਘ ਅ, ਕਰਨੈਲ ਰਾਮ ਜੀ ਨੇ ਦੱਸਿਆ ਕਿ ਪਹਿਲਾਂ ਪੁਰਾਣੀਆਂ ਪੰਚਾਇਤਾਂ ਨੂੰ ਹਮੇਸ਼ਾ ਭੰਡਿਆ ਜਾਂਦਾ ਸੀ ਤੇ ਇਸ ਵਾਰ ਸਨਮਾਨ ਕੀਤਾ ਗਿਆ, ਕਿਵੇਂ ਲੱਗਿਆ?
ਬਹੁਤ ਜ਼ਿਆਦਾ ਜੀ ਮਾਣ, ਬਹੁਤ ਜ਼ਿਆਦਾ ਮਾਣ।
ਤੇ ਅ, ਇਹ ਲੱਗਦਾ ਵੀ ਕਰਨੈਲ ਰਾਮ ਜੀ ਵੀ ਇਹ ਜਿਹੜੀ ਰੀਤ ਆ ਹੁਣ ਅੱਗੇ ਕੰਟੀਨਿਊ ਚੱਲੂਗੀ?
ਮੈਂ
ਹਾਂਜੀ ਜ਼ਰੂਰ, ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਵੀ ਜਦੋਂ ਗਾਂਹ ਸਨਮਾਨਿਤ ਕੀਤਾ ਜਾਊਗਾ।
ਵਾਹ ਜੀ ਵਾਹ।
ਸਨਮਾਨਿਤ
ਹਾਂਜੀ ਕਰਨੈਲ ਜੀ।
ਇਹ ਮੈਂ ਤਾਂ ਇਹ ਚਾਹੁੰਦਾ ਹਾਂ ਕਿ ਹਰੇਕ ਪਿੰਡ ਦੇ ਵਿੱਚ ਪੁਰਾਣੇ ਸਰਪੰਚ ਪੰਚ ਇਕੱਠੇ ਹੋ ਕੇ ਕਿਤੇ ਇੱਕ ਦੂਜੇ ਨਾਲ ਰਲ ਕੇ ਪਿੰਡ ਨੂੰ ਕਰਕੇ, ਅਸੀਂ ਪਿੰਡ ਦੇ ਵਿੱਚ ਵੀ ਮੈਂ ਵਾਅਦਾ ਕਰਦਾ ਹਾਂ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਪਿੰਡ ਦੇ ਵਿਕਾਸ ਲਈ ਸਾਰੇ ਆਪਣੇ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ, ਬਾਹਰ ਐਨ ਆਰ ਆਈ ਭਰਾਵਾਂ ਦੀ ਬੇਨਤੀ ਕਰਦਾ। ਐਨ ਆਰ ਆਈਆਂ ਨੇ ਸਾਡੇ ਲਈ ਬਹੁਤ ਵੱਡਾ ਸਹਿਯੋਗ ਦਿੱਤਾ, ਬਹੁਤ ਡਿਵੈਲਪਮੈਂਟ ਦੇ ਵਿੱਚ ਉਹਨੇ ਹਿੱਸਾ ਪਾਇਆ ਸਾਡੇ ਪਿੰਡ ਨੂੰ ਇੱਥੇ ਤੱਕ ਪਹੁੰਚਾਉਣ ਲਈ। ਸਰਕਾਰਾਂ ਨੇ ਤਾਂ ਚਲੋ ਜਿਹੜਾ ਜੇ ਕਰਨਾ ਹੀ ਸੀਗਾ, ਲੇਕਿਨ ਐਨ ਆਰ ਆਈ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ।
ਕਰਨੈਲ ਜੀ, ਅਹ, ਜਿੱਦਾਂ ਹੁਣ ਤੁਸੀਂ ਪੁਰਾਣੀ ਪੰਚਾਇਤ ਨੂੰ ਤਾਂ ਕਰਦਾ, ਪਰ ਜਿਹੜੇ ਪੁ- ਜਿਹੜੇ ਐਨ ਆਰ ਆਈ ਜਿਹੜੇ ਸਪੋਰਟ ਕਰਦੇ ਵੀ ਜਦੋਂ ਉਹ ਇੰਡੀਆ ਆਉਣਗੇ ਉਹਨਾਂ ਦਾ ਵੀ ਸਨਮਾਨ ਕਰੋਗੇ?
ਹਾਂਜੀ, ਹਾਂਜੀ, ਉਹ ਇਦਾਂ ਹੈ ਜੀ, ਤੁਹਾਨੂੰ ਇਹਦੇ ਵਿੱਚ ਵੀ ਇੱਕ ਬਹੁਤ ਵਧੀਆ ਗੱਲ ਦੱਸੀ ਆ ਕਿ ਸਰਪੰਚ ਸਾਹਿਬ ਨੇ ਸਾਰੇ ਜੇ ਕੋਈ ਪਿੰਡ ਨੂੰ ਪੈਸਾ ਦਿੰਦਾ ਸੀ ਤਾਂ ਉਹਦਾ ਇੱਕ ਕੀ ਕਹਿੰਦੇ ਸਨਮਾਨ ਚਿੰਨ੍ਹ ਬਣਾ ਕੇ ਰੱਖਿਆ ਆ।
ਉਹਨਾਂ ਦਾ ਵੀ ਕਰੀਦਾ ਜੀ ਧੰਨਵਾਦ।
ਜਦੋਂ ਉੱਥੇ ਇੱਥੇ ਆਉਂਦੇ ਆ ਤੇ ਇਹ ਉਹਨਾਂ ਨੂੰ ਸਨਮਾਨ ਕਰਦੇ ਆ ਪਹਿਲਾਂ ਤੋਂ।
ਹੂੰ, ਕਿਆ ਬਾਤ। ਹੂੰ,
ਅਸੀਂ ਇਸ ਰੀਤ ਨੂੰ ਵੀ ਅੱਗੇ ਲੈ ਕੇ ਚੱਲਾਂਗੇ।
ਚਲੋ।
ਸੋ ਜਿਸ ਤਰੀਕੇ ਦੇ ਨਾਲ ਪਿੰਡ ਪਿੰਡ ਦੇ ਵਿੱਚ ਨਸ਼ਾ ਜਿਹੜਾ ਕਿ ਫੈਲਦਾ ਜਾ ਰਿਹਾ, ਪਰ ਨਵੀਂ ਪੰਚਾਇਤ ਦੇ ਵੱਲੋਂ ਹੁਣ ਨਸ਼ਾ ਤਸਕਰਾਂ ਨੂੰ ਲੈ ਕੇ ਅਤੇ ਪਿੰਡ ਦੇ ਜਿਹੜੇ ਕਿ ਬ- ਪਿੰਡ ਦੀ ਨੁਹਾਰ ਨੂੰ ਬਦਲਣ ਨੂੰ ਲੈ ਕੇ ਜਿਹੜੇ ਕਿ ਨਵੇਂ ਤੋਂ ਨਵੇਂ ਪਾ ਮਤੇ ਜਿਹੜੇ ਕਿ ਪਾਸ ਕੀਤੇ ਜਾ ਰਹੇ ਨੇ। ਬਾਕੀ ਤੁਹਾਡੇ ਪਿੰਡ ਦੇ ਵਿੱਚ ਜੇਕਰ ਕਿਸੇ ਪੰਚਾਇਤ ਦੇ ਵੱਲੋਂ ਕੋਈ ਨਵਾਂ ਮਤਾ ਪਾਸ ਕੀਤਾ ਗਿਆ ਹੈ, ਜਿਸ ਤੋਂ ਤੁਸੀਂ ਕਾਫੀ ਖੁਸ਼ ਹੋ, ਤਾਂ ਸਾਡੇ ਨਾਲ ਸਾਂਝਾ ਜ਼ਰੂਰ ਕੀਤਾ ਜਾਵੇ। Bureau report, Chankata news.